ਹੇ ਅਜਿਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦਨਹ। ਇਹਦੇ ਅਸੀਂ ਅਰਥ ਕੀਤੇ ਸਨ, ਹੇ ਮੋਹ, ਤੂੰ ਨਾ ਜਿੱਤਿਆ ਜਾਣ ਵਾਲਾ ਸੂਰਮਾ ਹੈ, ਤੂੰ ਅਜਿੱਤ ਹੈ, ਤੇ ਤੂੰ ਜਦੋਂ ਸੰਗਰਾਮ ਵਿੱਚ ਉਤਰਨਾ ਹੈ, ਅੰਤਿਸ਼ਕਰਨ ਦੀ ਲੜਾਈ ਵਿੱਚ ਮੋਹ ਇੰਨਾ ਸ਼ਕਤੀਸ਼ਾਲੀ ਤਾਕਤ ਵਾਲਾ ਹੈ ਕਿ ਇਸ ਨੂੰ ਆਮ ਕੋਈ ਛੇਤੀ ਜਿੱਤ ਨਹੀਂ ਸਕਦਾ। ਕਿਉਂ? ਮਹਾਰਾਜ ਕਹਿੰਦੇ ਅਤ ਬਲਨਾ, ਇਹਦੇ ਵਿੱਚ ਜਿੰਨੀ ਕੁ ਤਾਕਤ ਹੈ ਇਸ ਵਿਸ਼ੇ ਵਿੱਚ, ਇਹ ਅਤ ਦਾ ਬਲਵਾਨ ਹੈ ਤੇ ਇੰਨਾ ਬਲਵਾਨ ਹੈ ਬਹੁ ਮਰਦਨਹ, ਜਿਹੜੇ ਬਹੁਤ ਆਪਣੇ ਆਪ ਨੂੰ ਬਹੁਤ ਜੀਵਨ, ਬਹੁਤ ਜਪ ਤਪ, ਬਹੁਤ ਉੱਚਾ ਮੰਨਦੇ ਨੇ। ਸਤਿਗੁਰੂ ਕਹਿੰਦੇ ਨੇ ਇਹ ਮੋਹ ਦਾ ਜਜ਼ਬਾ ਇੰਨਾ ਬਲਸ਼ਾਲੀ ਹੈ, ਉਹਨਾਂ ਨੂੰ ਵੀ ਮਲ ਕੇ ਰੱਖ ਦਿੰਦਾ ਹੈ। ਫਿਰ ਇਹਦੇ ਸਾਹਮਣੇ ਕੀ ਦੇਵਤੇ, ਕੀ ਮਨੁੱਖ, ਕੀ ਪਸ਼ੂ, ਕੀ ਪੰਛੀ, ਕੀ ਉੱਚਾ, ਕੀ ਨੀਵਾਂ, ਇਹ ਸਾਰਿਆਂ ਉੱਤੇ ਆਪਣਾ ਨਿਰੰਤਰ ਆਪਣਾ ਕਾਬੂ ਰੱਖਦਾ ਹੈ। ਕੱਲ ਫਿਰ ਇੱਕ ਅਸੀਂ ਜਿਹੜਾ ਵਿਸ਼ਾ ਆਰੰਭ ਕੀਤਾ, ਇਸ ਤੋਂ ਬਾਅਦ ਕੀਤੀ ਹੇ ਕਾਮੰ ਨਰਕ ਵਿਸਰਾਮੰ ਬਹੁ ਜੋਨੀ ਪਰਮਾਵਣੇ। ਮੋਹ ਤੋਂ ਬਾਅਦ ਸਤਿਗੁਰਾਂ ਨੇ ਕਾਮ ਦਾ ਜ਼ਿਕਰ ਕੀਤਾ ਤੇ ਨਾਲ ਸ਼ਬਦ ਵਰਤਿਆ, ਜਦੋਂ ਤੇਰੀ ਕੋਈ ਦੁਰਵਰਤੋਂ ਕਰਦਾ, ਜਿਸ ਉੱਪਰ ਤੂੰ ਪ੍ਰਭਾਵ ਪਾ ਜਾਂਦਾ, ਸੱਚ ਇਹ ਵੇ ਕਿ ਤੂੰ ਨਰਕਾਂ ਦੇ ਵਿੱਚ ਉਸ ਬੰਦੇ ਦਾ ਵਾਸ ਕਰਾ ਦੇਣਾ ਹੈ। ਤੂੰ ਵੱਡੇ ਵੱਡੇ ਜਪ ਤਪ ਤੇ ਜਿਹੜੇ ਕਹਿੰਦੇ ਕਹਾਂਦੇ ਕਿਰਦਾਰ ਵਾਲੇ ਬੰਦੇ ਨੇ, ਤੂੰ ਸੱਚ ਇਹ ਵੇ ਉਹਨਾਂ ਦੇ ਕਿਰਦਾਰ ਨੂੰ ਵੀ ਖਤਮ ਕਰ ਦੇਣਾ ਹੈ। ਤੂੰ ਆਚਰਣ ਘਾਤਕ ਹੈ ਤੇ ਤਿੰਨਾਂ ਲੋਕਾਂ ਵਿੱਚ ਤੇਰੀ ਪਹੁੰਚ ਹੈ, ਤੂੰ ਇਨਸਾਨ ਦੇ ਚਿੱਤ ਨੂੰ ਚੁਰਾ ਕੇ ਲੈ ਜਾਣਾ। ਇਹ ਦੁਪਹਿਰੇ ਅਰਜ਼ ਕੀਤੀ ਸੀ। ਇੱਕ ਜਿਹੜਾ ਅੱਜ ਦੁਪਹਿਰੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਬਸ ਉਹਦੇ ਅੱਖਰੀ ਪੂਰੇ ਸ਼ਲੋਕ ਦੇ ਆਪਾਂ ਕਰਨੇ ਨੇ। ਉਸ ਵਿੱਚ ਸਤਿਗੁਰਾਂ ਨੇ ਕ੍ਰੋਧ ਦਾ ਜ਼ਿਕਰ ਕੀਤਾ ਹੈ, ਜਿਹਨੂੰ ਆਪਾਂ ਗੁੱਸਾ ਕਹਿੰਦੇ। ਸਤਿਗੁਰਾਂ ਨੇ ਫਰਮਾਇਆ, ਹੇ ਕਲ ਮੂਲ ਕਰੋਧੰ ਕਦੰਚ ਕਰੁਣਾ ਨਾ ਉਪਰਜਤੇ।
ਇਹਦਾ ਅਰਥ, ਕਲ ਦਾ ਅਰਥ ਕਲੇਸ਼, ਝਗੜੇ, ਲੜਾਈਆਂ, ਵਾਦ ਵਿਵਾਦ, ਵਿਖਾਦ। ਮੂਲ ਦਾ ਅਰਥ ਜੜ ਤੇ ਕ੍ਰੋਧ ਦਾ ਅਰਥ ਅਸੀਂ ਸਾਰੇ ਜਾਣਦੇ ਹਾਂ ਗੁੱਸਾ, ਕ੍ਰੋਧਵਾਨ ਹੋਣਾ। ਮਹਾਰਾਜ ਕਹਿੰਦੇ ਹੇ ਕ੍ਰੋਧ, ਜਿੰਨੀਆਂ ਵੀ ਸੰਸਾਰ ਦੀਆਂ ਲੜਾਈਆਂ ਦੇ ਕਾਰਨ ਨੇ, ਉਹ ਜਿੰਨੀ ਮਰਜ਼ੀ ਭਿਆਨਕ ਤੋਂ ਭਿਆਨਕ ਲੜਾਈ ਹੋਈ ਹੋਵੇ, ਘਰੇਲੂ ਤੋਂ ਲੈ ਕੇ ਦੋ ਆਦਮੀਆਂ ਦੀ ਲੜਾਈ ਤੋਂ ਲੈ ਕੇ ਵਰਲਡ ਵਾਰ ਤੱਕ, ਇਸ ਦੀ ਜੜ ਤੂੰ ਹੈ। ਜਦੋਂ ਬੰਦੇ ਦੇ ਅੰਦਰ ਕ੍ਰੋਧ ਆਪਣਾ ਪ੍ਰਭਾਵ ਪਾਉਂਦਾ, ਸੱਚ ਇਹ ਵੇ ਕਿ ਉਦੋਂ ਇਨਸਾਨ ਕ੍ਰੋਧਿਤ ਹੋਇਆ ਬੰਦਾ ਫਿਰ ਕਿਸੇ ਦੀ ਪਰਵਾਹ ਨਹੀਂ ਕਰਦਾ। ਪਰ ਹਾਂ, ਇੱਕ ਗੱਲ ਜ਼ਰੂਰ ਹੈ, ਬਲਵਾਨ ਬੰਦੇ ਨੂੰ ਕ੍ਰੋਧ ਆਵੇ ਉਹ ਦੂਜੇ ਨੂੰ ਮਾਰੇਗਾ, ਕਮਜ਼ੋਰ ਬੰਦੇ ਨੂੰ ਕ੍ਰੋਧ ਆਵੇ ਉਹ ਆਪਣੇ ਆਪ ਨੂੰ ਮਾਰਨ ਲੱਗ ਪੈਂਦਾ। ਫਿਰ ਬੇਨਤੀ ਸੁਣਿਓ, ਤਾਕਤ ਵਾਲੇ ਬੰਦੇ ਨੂੰ ਕ੍ਰੋਧ ਆਉਂਦਾ, ਦੂਜੇ ਤੇ ਵਾਰ ਕਰਦਾ ਹੈ। ਕਈ ਵਾਰੀ ਕਮਜ਼ੋਰ ਨੂੰ ਜਦੋਂ ਕ੍ਰੋਧ ਆਉਂਦਾ ਉਹ ਬੇਵਸ ਹੁੰਦਾ ਹੈ, ਉਹਦਾ ਮੁਕਾਬਲਾ ਨਹੀਂ ਕਰ ਸਕਦਾ, ਉਹ ਆਪਣੇ ਆਪ ਨੂੰ ਮਾਰਨ ਲੱਗ ਪੈਂਦਾ ਹੈ। ਕ੍ਰੋਧ ਉਹਨੂੰ ਵੀ ਹੈ। ਇੱਥੇ ਸਤਿਗੁਰੂ ਕਹਿ ਰਹੇ ਨੇ, ਹੇ ਕਲ ਮੂਲ ਕ੍ਰੋਧੰ, ਲੜਾਈ ਦੀ ਜੜ ਗੁੱਸੇ, ਕਦੰਚ ਕਰੁਣਾ ਨਾ ਉਪਰਜਤੇ, ਕਦੀ ਵੀ ਤੇਰੇ ਅੰਦਰ ਕਰੁਣਾ, ਤੇਰੇ ਅੰਦਰ ਦਿਆਲਤਾ ਨਹੀਂ ਪੈਦਾ ਹੋਈ, ਤੂੰ ਬੜਾ ਨਿਰਦਈ ਹੈ। ਤੇ ਮਹਾਰਾਜ ਫਿਰ ਅੱਗੇ ਬਚਨ ਕਰਦੇ ਆ, ਬਿਖਿਅੰਤ ਜੀਵੰਗ ਵਸਿੰ ਕਰੋਤ। ਬਿਖਿਅੰਤ ਜੀਵੰ, ਬਿਖ ਦਾ ਅਰਥ ਹੁੰਦਾ ਜ਼ਹਿਰ, ਜੀਵਨ ਦਾ ਅਰਥ ਹੈ ਜੀਵ ਮਨੁੱਖ। ਕਹਿੰਦੇ ਤੂੰ ਜਦੋਂ ਕਿਸੇ ਦੇ ਬੰਦੇ ਦੇ ਅੰਦਰ ਖਿਆਲ ਦੇ ਰੂਪ ਵਿੱਚ ਤੁਰਨਾ ਹੈ ਨਾ, ਥੌਟ ਦੇ ਰੂਪ ਚ, ਫਿਰ ਬੰਦੇ ਦੇ ਅੰਦਰ ਨੂੰ ਪਹਿਲਾਂ ਤੂੰ ਪੂਰਾ ਪੁਆਇਜ਼ਨ ਦੇ ਨਾਲ, ਜ਼ਹਿਰ ਦੇ ਨਾਲ ਭਰ ਦੇਣਾ। ਬਿਖੰਤ ਦਾ ਅਰਥ ਹੈ ਕਿ ਜ਼ਹਿਰ ਨਾਲ ਭਰ ਦੇਣਾ। ਵਿਸ਼ਈ ਬੰਦੇ ਨੂੰ ਜ਼ਹਿਰ ਨਾਲ ਤੂੰ ਭਰ ਦੇਣਾ, ਫਿਰ ਜਿਹੜਾ ਤੇਰੇ ਜ਼ਹਿਰ ਨਾਲ ਭਰਿਆ ਜਾਏ, ਵਸਿੰ ਕਰੋਤ, ਤੂੰ ਉਸ ਨੂੰ ਆਪਣੇ ਵਸ ਵਿੱਚ ਕਰ ਲੈਣਾ। ਤੇ ਮਹਾਰਾਜ ਕਹਿੰਦੇ ਜਿਹਨੂੰ ਤੂੰ ਵਸ ਕਰ ਲੈ, ਫਿਰ ਤੂੰ ਇੰਨਾ ਜ਼ੋਰ ਪਾਣਾ, ਨਾ ਵਿਦਵਾਨ, ਨਾ ਕੋਈ ਪਹਿਲਵਾਨ, ਨਾ ਕੋਈ ਸੁਘੜ, ਫਿਰ ਬੰਦੇ ਨੂੰ ਇਸ ਤਰ੍ਹਾਂ ਤੂੰ ਕਰ ਲੈ, ਨ੍ਰਿਤਯੰ ਕਰੋਤ ਜਥਾ ਮਰਕਟ ਹੈ। ਨ੍ਰਿਤ ਦਾ ਅਰਥ ਹੁੰਦਾ ਨੱਚਣਾ, ਕਰੋਧ ਦਾ ਅਰਥ ਕਰਨਾ, ਜਥਾ ਦਾ ਅਰਥ ਜਿਵੇਂ, ਮਰਕਟ ਦਾ ਲਫ਼ਜ਼ੀ ਅਰਥ ਹੁੰਦਾ ਬਾਂਦਰ। ਹੇ ਕ੍ਰੋਧ, ਜਿਸ ਬੰਦੇ ਅੰਦਰ ਤੂੰ ਜ਼ਹਿਰ ਭਰਦਾ, ਪੁਆਇਜ਼ਨ ਭਰਦਾ, ਉਹਨੂੰ ਵਸ ਵਿੱਚ ਕਰ ਲੈਣਾ, ਉਹ ਨਹੀਂ ਫਿਰ ਦੇਖਦਾ ਗੁਰਦੁਆਰਾ ਹੈ, ਉਹ ਨਹੀਂ ਦੇਖਦਾ ਮੰਦਰ ਹੈ, ਉਹ ਨਹੀਂ ਦੇਖਦਾ ਚੁਰਸਤਾ ਹੈ, ਉਹ ਨਹੀਂ ਦੇਖਦਾ ਕੋਈ ਧੀ ਭੈਣ, ਕੋਈ ਚੰਗਾ ਵੱਡਾ, ਕੋਈ ਅਦਬ ਨਾਲ, ਸਭ ਕੁਝ ਉਹਦਾ ਖੋਹ ਲੈਣਾ। ਉਹ ਬੰਦਾ ਇਸ ਤਰ੍ਹਾਂ ਨੱਚਣ ਲੱਗ ਪੈਂਦਾ ਜਿਵੇਂ ਕਲੰਦਰ ਇੱਕ ਬਾਂਦਰ ਨੂੰ ਨਚਾਉਂਦਾ ਹੁੰਦਾ ਹੈ। ਫਿਰ ਅਰਜੁਨ ਕਰਦਾ ਤੇ ਇਸ ਤਰ੍ਹਾਂ ਹੀ ਹੈ ਨਾ ਜੀ। ਮੈਂ ਸ਼ਬਦ ਗੁਰਦੁਆਰਾ ਤਾਂ ਵਰਤਿਆ, ਇਹ ਕਾਫੀ ਜ਼ਿਆਦਾ ਆਪਾਂ ਗੱਲਾਂ ਤਾਂ ਬਹੁਤ ਕਰਨੇ, ਬਹੁਤ ਜ਼ਿਆਦਾ ਸਾਲ 'ਚ ਇੱਕ ਦੋ ਘਟਨਾਵਾਂ ਸਾਨੂੰ ਮਿਲ ਹੀ ਜਾਂਦੀਆਂ। ਜਿਸ ਗੁਰੂ ਦੇ ਅਦਬ ਲਈ, ਜਿਸ ਗੁਰੂ ਦੀ ਬੇਅਦਬੀ ਹੋਵੇ, ਅਸੀਂ ਇੰਨੇ ਸੰਘਰਸ਼ ਕਰਨੇ ਆ, ਤੇ ਜਦੋਂ ਆਪਾਂ ਗੁਰਦੁਆਰਿਆਂ ਵਿੱਚ ਕਰਦੇ ਹਾਂ, ਸਾਨੂੰ ਕੋਈ ਪੁੱਛਣ ਵਾਲਾ ਨਹੀਂ ਵੀ ਤੁਹਾਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ। ਪਰ ਨੱਚਦੇ ਤੇ ਇਸ ਤਰ੍ਹਾਂ ਜਿਵੇਂ ਬਾਂਦਰ ਨੱਚਦਾ। ਮਹਾਰਾਜ ਕਹਿੰਦੇ ਸਚਾਈ ਜੇ ਕਿ ਜਦੋਂ ਕਿਸੇ ਨੂੰ ਤੂੰ ਜ਼ਹਿਰ ਨਾਲ ਭਰਦਾ ਹੈ, ਉਹ ਤਾਂ ਗੁਰੂ ਨੂੰ ਵੀ ਦੇਖਦਾ ਨਹੀਂ। ਉਹ ਫਿਰ ਬੰਦਾ ਇਸ ਤਰ੍ਹਾਂ ਤੂੰ ਨਚਾਨਾ ਜਿਵੇਂ ਬਾਂਦਰ ਨੱਚਦਾ ਹੈ, ਉਹਦੀਆਂ ਨਾੜਾਂ ਵਿੱਚ ਖੂਨ ਤੇਜ਼ ਹੋ ਜਾਂਦਾ ਹੈ, ਉਹਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ, ਉਹ ਦਿਮਾਗੀ ਸੰਤੁਲਨ ਆਪਣਾ ਗਵਾ ਦਿੰਦਾ ਹੈ, ਕਿਉਂਕਿ ਉਹਨੇ ਪਹਿਲਾਂ ਜ਼ਹਿਰ ਨਾਲ ਭਰਿਆ ਹੋਇਆ ਹੈ ਕ੍ਰੋਧ। ਹਜ਼ੂਰ ਬਚਨ ਕਰਿਆ, ਬਿਖਿਅੰਤ ਜੀਵੰ ਵਸਿੰ ਕਰੋਤ ਨ੍ਰਿਤਿੰ ਕਰੋਤ ਜਥਾ ਮਰਕਟੈ। ਫਿਰ ਅਨਿਕ ਸ਼ਾਸਨ, ਸ਼ਾਸਨ ਦਾ ਅਰਥ ਦਾ ਹੁਕਮ, ਸ਼ਾਸਨ ਜਿਹਨੂੰ ਕਹਿੰਦੇ, ਤੂੰ ਬੰਦੇ ਤੇ ਆਪਣਾ ਹੁਕਮ ਲਾਗੂ ਕਰਨਾ, ਤੇਰਾ ਕਾਨੂੰਨ ਚੱਲਦਾ ਫਿਰ ਬੰਦੇ ਤੇ, ਕੋਈ ਦਇਆ ਨਹੀਂ, ਕੋਈ ਕਰੁਣਾ ਨਹੀਂ। ਮਹਾਰਾਜ ਕਹਿੰਦੇ ਤੜੰਤ ਤੜੰਤ ਜਮਦੂਤੈ, ਫਿਰ ਇੱਥੇ ਤੂੰ ਆਪਣਾ ਸ਼ਾਸਨ ਚਲਾਨਾ ਤੇ ਜਮਦੂਤ ਵੇਖਦਾ ਪਿਆ ਜਿਹੜੀਆਂ ਹਰਕਤਾਂ ਕ੍ਰੋਧ ਵਿੱਚ ਆ ਕੇ ਜੀਵ ਕਰਦਾ, ਉਹਦੀ ਸਜ਼ਾ ਅੱਗੇ ਵੀ ਤਿਆਰ ਪਈ, ਕਿਉਂਕਿ ਕ੍ਰੋਧ ਨੇ ਬੀਜ ਬੀਜ ਦਿੱਤਾ। ਤੇ ਨਾਲ ਕਹਿੰਦੇ ਤਵ ਸੰਗੇ, ਜਿਹੜਾ ਤੇਰੀ ਸੰਗਤ ਕਰਨ ਲੱਗ ਪਏ, ਜਿਹੜਾ ਤੇਰੇ ਨਾਲ ਰਹਿਣ ਲੱਗ ਪਏ। ਤੇ ਮਹਾਰਾਜ ਕਹਿੰਦੇ ਨੇ ਅਧਮੰ ਨਰਹਿ, ਅਧਮ ਦਾ ਅਰਥ ਹੁੰਦਾ ਨੀਚ, ਜਿਹੜਾ ਬੰਦਾ ਤੇਰੀ ਸੰਗਤ ਚ ਰਹੇ ਜਾਂ ਜਿਹਦੇ ਅੰਦਰ ਤੂੰ ਨਿਰੰਤਰ ਚੱਲੀ ਜਾਏ, ਉਹ ਬੰਦਾ ਭਾਵੇਂ ਉੱਚੀ ਜਾਤ ਦਾ ਹੋਵੇ, ਉਹਨੂੰ ਕਰਮਾਂ ਕਰਕੇ ਤੂੰ ਨੀਚ ਬਣਾ ਦੇਣਾ ਹੈ ਜਿਹੜਾ ਤੇਰੀ ਸੰਗਤ ਚ ਹੈ। ਉਂਝ ਵੈਸੇ ਬਾਬਾ ਜੀ ਨੇ ਤੇ ਬੜਿਆਂ ਦਾ ਜ਼ਿਕਰ ਕੀਤਾ ਆਸਾ ਕੀ ਵਾਰ ਵਿੱਚ, ਲਬ ਪਾਪ ਦੁਇ ਰਾਜਾ ਮਹਿਤਾ ਕੂੜ ਹੋਵਾ ਸਿਕਦਾਰ, ਕਾਮ ਨੇਬ ਸਦ ਪੁੱਛੀਐ ਬਹਿ ਬਹਿ ਕਰੈ ਵਿਚਾਰ। ਸਤਿਗੁਰੂ ਇੱਥੇ ਕਹਿ ਰਹੇ ਨੇ ਫਿਰ ਤੂੰ ਉਸ ਬੰਦੇ ਨੂੰ ਨੀਚ ਤੋਂ ਨੀਚ ਬਣਾ ਦੇਣਾ ਜਿੱਥੇ ਇਹ ਤੂੰ ਤੇਰਾ ਵਾਸਾ ਹੋਵੇ। ਫਿਰ ਨਾਲ ਅੱਗੇ ਬੇਨਤੀ ਕੀਤੀ ਮਹਾਰਾਜ ਕਹਿੰਦੇ ਦੀਨ ਦੁੱਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰੱਖਿਆ ਕਰੋਤ। ਦੀਨਾਂ ਦੇ ਦੁੱਖ ਖੰਡਣ ਵਾਲੇ, ਗਰੀਬਾਂ ਦੇ ਦੁੱਖ ਦੂਰ ਕਰਨ ਵਾਲੇ, ਸਾਰਿਆਂ ਤੇ ਦਇਆ ਕਰਨ ਵਾਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਉਹਨਾਂ ਅੱਗੇ ਬੇਨਤੀ ਕਰੀਏ ਇਸ ਕ੍ਰੋਧ ਚੰਡਾਲ ਤੋਂ, ਕਿਉਂਕਿ ਗੁਰਬਾਣੀ ਚ ਇਹਨੂੰ ਮੈਂ ਸਵੇਰੇ ਕਿਹਾ ਚੰਡਾਲ ਨਾਲ ਤੁਲਨਾ ਦਿੱਤੀ। ਸੱਚ ਇਹ ਵੇ ਕਿ ਕੋਈ ਬੰਦਾ ਕਿਸੇ ਨੂੰ ਕ੍ਰੋਧਿਤ ਹੁੰਦਾ ਹੈ, ਗੁੱਸੇ ਚ ਆਉਂਦਾ ਹੈ, ਆਪਣਾ ਆਪਾ ਖੋਂਦਾ ਹੈ, ਕਿਸੇ ਨੂੰ ਮਾਰਦਾ ਹੈ, ਕਿਸੇ ਨੂੰ ਜ਼ਬਾਨ ਨਾਲ ਭੈੜਾ ਬੋਲਦਾ ਹੈ, ਕਿਸੇ ਨੂੰ ਗਾਲੀਆਂ ਕੱਢਦਾ ਹੈ, ਇੱਕ ਗੱਲ ਉਹ ਜ਼ਿਹਨ ਚ ਰੱਖ ਕੇ ਤੁਰੇ ਕਿ ਉਹਨੇ ਜੋ ਕੁਝ ਉਹਦੇ ਅੰਦਰ ਸੀ ਉਹ ਅੱਗੇ ਦਿੱਤਾ। ਸਵੇਰੇ ਮੈਂ ਇਹ ਕਿਹਾ ਸੀ ਜੀ, ਕਿ ਮਾਚਿਸ ਦੀ ਤੀਲੀ ਦੂਜੇ ਨੂੰ ਬਾਅਦ ਸੜਦੀ, ਪਹਿਲਾਂ ਨੂੰ ਆਪ ਸੜਨਾ ਪੈਂਦਾ ਹੈ। ਇਸੇ ਤਰ੍ਹਾਂ ਕ੍ਰੋਧ ਹੈ। ਗੁਰਮੁਖੋ ਧਿਆਨ ਦਿਆ ਜੀ। ਹੁਣ ਇਸ ਤੋਂ ਅੱਗੇ ਆ ਗਈ ਚੌਥਾ ਵਿਕਾਰ, ਜਿਹਦਾ ਆਪ ਜੀ ਨੇ ਪਾਠ ਸੁਣਿਆ। ਦੋਨੋਂ ਆਪਾਂ ਸੰਗਤ ਜੀ ਅਰਥਾਂ ਵੱਲ ਪਲੀਜ਼ ਧਿਆਨ ਦਿਆ ਜੀ। ਇਹ ਪਹਿਲਾ ਅਰਥ ਨੇ ਹੇ ਲੋਭਾ, ਇਹਦਾ ਅਰਥ ਹੈ ਹੇ ਲਾਲਚ, ਜਿਹਨੂੰ ਆਪਾਂ ਲੋਭ ਕਹਿੰਦੇ ਹਾਂ। ਉਂਝ ਗੁਰਬਾਣੀ ਵਿੱਚ ਦੋ ਸ਼ਬਦ ਆਏ ਨੇ, ਲਾਲਚ ਵੀ ਆਇਆ, ਲੋਭ ਵੀ ਆਇਆ, ਤੇ ਇੱਕ ਸ਼ਬਦ ਆਇਆ ਲਬ, ਹਨਾ ਜੀ। ਲਬ ਕੁੱਤਾ, ਕੂੜ ਚੂੜਾ, ਠੱਗ ਖਾਧਾ ਮੁਰਦਾਰ। ਲਬ ਲੋਭ ਅਸੀਂ ਪੜ੍ਹਨੇ ਹਾਂ, ਲਬ ਲੋਭ ਅਹੰਕਾਰ ਤੇ ਤ੍ਰਿਸ਼ਨਾ। ਉਂਝ ਵੈਸੇ ਅਸੀਂ ਲਬ ਦਾ ਲਫ਼ਜ਼ੀ ਅਰਥ ਲਾਲਚ ਹੀ ਕਰਨੇ। ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਟੀਕਾ ਦੇਖੋਗੇ ਪ੍ਰੋਫੈਸਰ ਸਾਹਿਬ ਸਿੰਘ ਹੋਣਾ ਦਾ, ਉਹ ਲਬ ਦਾ ਅਰਥ ਲਾਲਚ ਦੀ ਥਾਂ ਤੇ ਜੀਭ ਦਾ ਚਸਕਾ ਕਰਦੇ। ਤੁਸੀਂ ਉਹਨਾਂ ਦੇ ਟੀਕੇ ਜਦ ਦੇਖੋਗੇ ਤੇ ਲਬ ਸ਼ਬਦ ਆਵੇਗਾ, ਉਹਦਾ ਉਹ ਅਰਥ ਕਰਦੇ ਨੇ ਜੀਭ ਦਾ ਚਸਕਾ। ਤੇ ਗੱਲ ਵੀ ਚੰਗੀ ਹੈ, ਲਾਲਚ ਕੱਲਾ ਪੈਸੇ ਦਾ ਨਹੀਂ। ਅੱਜ ਥੋੜੀ ਜਿਹੀ ਅਰਜ਼ ਕਰਾਂਗਾ ਕਿ ਹਰ ਇੱਕ ਚੀਜ਼ ਲਾਲਚ ਹੈ ਕੀ, ਇਹ ਆਪਾਂ ਦੇਖਣੇ ਆ। ਲਾਲਚ ਦਾ ਅਰਥ ਹੈ ਲੈਣ ਦੀ ਬਿਰਤੀ, ਤੇ ਲੈਣ ਦੀ ਬਿਰਤੀ ਆਪਾਂ ਵੀ ਸਾਰੇ ਕਿਰਤ ਕਰਨੇ ਆ। ਲੈਣ ਦੀ ਬਿਰਤੀ ਉਹ ਜਿਹਦੇ ਵਿੱਚ ਬੰਦਾ ਧਰਮ ਹਾਰ ਜਾਏ, ਜਿਹਦੇ ਵਿੱਚ ਬੰਦਾ ਰਿਸ਼ਤਾ ਭੁੱਲ ਜਾਏ, ਜਿਹਦੇ ਵਿੱਚ ਬੰਦਾ ਇਖਲਾਕ ਖਤਮ ਕਰ ਲਏ। ਲੈਣ ਦੀ ਬਿਰਤੀ ਉਹ ਕਿ ਜਿਸ ਧਰਮ ਨੇ ਅੱਗੇ ਸਾਥ ਦੇਣਾ ਹੈ, ਉਸ ਧਰਮ ਦੇ ਨਾਂ ਤੇ ਬੈਠਾ ਝੂਠ ਬੋਲੀ ਜਾਏ, ਸਭ ਕੁਝ ਮੇਰੇ ਕੋਲ ਆ ਜਾਏ। ਲਾਲਚ ਇਹੀ ਹੈ ਨਾ ਜੀ। ਗੁਰਬਾਣੀ ਸਾਡੇ ਵਾਸਤੇ ਇਸ ਤਰ੍ਹਾਂ ਹੈ ਕਿ ਜਿਵੇਂ ਇਮਾਰਤ ਨੂੰ ਥੰਮ ਨੇ ਖਿਲਾਰਿਆ ਨਾ, ਇਸੇ ਤਰ੍ਹਾਂ ਸਿੱਖ ਦੇ ਜੀਵਨ ਨੇ ਸਿਰਫ ਬਾਣੀ ਦੇ ਆਸਰੇ ਖਲੋਣਾ ਹੈ, ਕਹਾਣੀਆਂ ਦੇ ਆਸਰੇ ਨਹੀਂ ਖਲੋਣਾ। ਬਖਸ਼ ਦਿਆ ਜੀ, ਕਿਉਂਕਿ ਇਹਨੇ ਸਾਨੂੰ ਸਹਾਰਾ ਦੇਣਾ। ਜਿਉ ਮੰਦਰ ਕੋ ਥੰਮ ਹੈ ਥੰਬਨ, ਤੂੰ ਗੁਰ ਕਾ ਸ਼ਬਦ ਮਨ ਨੂੰ ਸਹਾਰਾ ਨਹੀਂ ਦੇਣਾ ਨਾ, ਤੇ ਸ਼ਬਦ ਨੇ ਜਿਉਂਦੇ ਜੀ ਮਨ ਨੂੰ ਸਹਾਰਾ ਦੇਣਾ ਹੈ। ਤੇ ਜਿਹੜਾ ਜਿਉਂਦੇ ਜੀ ਆਪ ਜੀ ਪੜ੍ਹ ਰਹੇ ਹੋ, ਜਪ ਰਹੇ ਹੋ, ਸਿਮਰਨ ਕਰ ਰਹੇ ਹੋ, ਮਰਨ ਤੋਂ ਬਾਅਦ ਇਹਨੇ ਆਤਮਾ ਨੂੰ ਸਹਾਰਾ ਦੇਣਾ ਹੈ। ਗੁਰ ਕਾ ਬਚਨ ਬਸੈ ਜੀ ਨਾਲੇ। ਫਿਰ ਸੁਣਿਓ, ਹੇ ਲੋਭਾ, ਇਹਦਾ ਅਰਥ ਹੈ ਹੇ ਲਾਲਚ, ਲੰਪਟ ਸੰਗ ਸਿਰਮੋਰ ਹੈ। ਲੰਪਟ ਦਾ ਅਰਥ ਹੁੰਦਾ ਚੰਬੜ ਜਾਣਾ, ਮਗਨ ਹੋ ਜਾਣਾ, ਹੋਰ ਸੌਖਾ ਅਰਥ ਕਰ ਲਾਂ ਡੋਬ ਦੇਣਾ। ਉਂਝ ਵੈਸੇ ਲੰਪਟ ਦਾ ਅਰਥ ਹੈ ਪਰਵਿਰਤ ਹੋਣਾ। ਆਪਾਂ ਕਹਿੰਦੇ ਇਹ ਬੰਦਾ ਇਹਦੇ ਚ ਲੰਪਟ ਹੋ ਗਿਆ। ਇਹਦਾ ਅਰਥ ਹੇ ਲੋਭਾ, ਹੇ ਲਾਲਚ, ਲੰਪਟ ਸੰਗ ਸਿਰਮੋਰ ਹੈ। ਇੱਕ ਸ਼ਬਦ ਅਸੀਂ ਪੰਜਾਬੀ ਚ ਬੋਲਨੇ ਆ ਜੀ, ਇਹ ਸਰਮੋਰ ਬੰਦਾ ਹੈ, ਕਹਿੰਦੇ ਆ ਨਾ ਜੀ।
ਇਹ ਸਰਮੋਰ ਦਾ ਅਰਥ ਹੈ ਸਾਰਿਆਂ ਬੰਦਿਆਂ ਦਾ ਸਿਰਾ, ਜਿਹੜਾ ਸਭ ਤੋਂ ਉੱਚਾ। ਕਹਿੰਦੇ ਆ ਇਹ ਸਰਮੋਰ ਇਹ ਲੀਡਰ ਹੈ, ਇਹ ਸਰਮੋਰ ਇਹ ਵਿਦਵਾਨ ਹੈ, ਇਹ ਸਰਮੋਰ ਕੀਰਤਨੀਆ ਹੈ, ਇਹ ਸਰਮੋਰ ਸੰਤ ਹੀ ਕਹਿੰਦੇ ਨਾ। ਇਹ ਸੌਰ ਸੋਖਾ ਸ਼ਬਦ ਵਰਤ ਲਓ ਜੀ, ਸ਼੍ਰੋਮਣੀ, ਜਿਹੜਾ ਸਭ ਤੋਂ ਸਿਖਰ ਤੇ ਜੀਵਨ ਵਾਲਾ ਜੀਣ ਵਾਲਾ ਹੋਵੇ। ਕਹਿੰਦੇ ਨੇ ਹੇ ਲਾਲਚ, ਤੈਨੂੰ ਦੇਖਿਆ ਸੀ ਜਿਹੜੇ ਸਮਾਜ ਵਿੱਚ ਆਪਣੇ ਆਪ ਨੂੰ ਸਭ ਦੇ ਸਿਰੇ ਦਾ ਮੰਨਦੇ ਆ, ਤੈਨੂੰ ਦੇਖਿਆ ਤੂੰ ਉਹਨਾਂ ਨੂੰ ਵੀ ਚੰਬੜਿਆ ਹੋਇਆ ਹੈ, ਉਹ ਵੀ ਤੇਰੇ ਵਿੱਚ ਡੁੱਬੇ ਹੋਏ ਆ। ਹੇ ਲੋਭਾ ਲੰਪਟ ਸੰਗ ਸਿਰਮੋਰ ਹੈ, ਤੂੰ ਉਹਨਾਂ ਨੂੰ ਆਪਣੇ ਨਾਲ ਡੋਬ ਦਿੱਤਾ ਹੈ। ਅਨਿਕ ਲਹਿਰੀ ਕਲੋਲ ਤੇ, ਤੇਰੀ ਇੱਕ ਲਹਿਰ ਨਹੀਂ, ਤੇਰੀਆਂ ਕਿੰਨੀਆਂ ਕੁ ਲਹਿਰਾਂ ਨੇ। ਇਹ ਥੋੜਾ ਜਿਹਾ ਆਪਾਂ ਇਹ ਦੇਖਾਂਗੇ ਜੀ, ਸਿਰਫ ਪਹਿਲਾ ਅੱਖਰੀ ਅਰਥ ਨੇ। ਅਨਿਕ ਲਹਿਰੀ ਕਲੋਲ ਤੇ, ਕਲੋਲ ਦਾ ਅਰਥ ਹੈ ਕਲੋਲਾਂ ਕਰਨੀਆਂ, ਹਾਵ ਭਾਵ ਕਰਨੇ। ਇਹਦਾ ਅਰਥ ਇਉਂ ਕਰ ਲਈਏ, ਜਿਵੇਂ ਬੰਦਾ ਸਮੁੰਦਰ ਵਿੱਚ ਇੱਕ ਲਹਿਰ ਥੋੜਾ ਜੀ, ਇੱਕ ਲਹਿਰ ਹੋਵੇ ਤੇ ਮੁਕਾਬਲਾ ਕਰ ਲੈ। ਸਮੁੰਦਰ ਵਿੱਚ ਤੁਸੀਂ ਦੇਖਿਓ ਜਿੱਦਣ ਲਹਿਰਾਂ ਉੱਠਦੀਆਂ ਨਾ, ਮੈਂ ਸੱਚੀ ਦਾ ਸਨ ਫਰਾਂਸਿਸਕੋ ਗਿਆ, ਬੜੀਆਂ ਉੱਚੀ ਉੱਚੀ ਲਹਿਰਾਂ ਉੱਠਦੀਆਂ ਨੇ, ਉਹਨੂੰ ਵੇਖ ਕੇ ਤੇ ਮਨ ਨਾਲ ਝਾਤੀ ਮਾਰ ਲੈਣੀ ਚਾਹੀਦੀ ਹੈ, ਆਹ ਕੁਝ ਬੰਦੇ ਦਾ ਮਨ ਹੈ। ਇੱਕ ਲਹਿਰ ਜੇ ਕਿਨਾਰੇ ਤੇ ਲੱਗਦੀ ਨਹੀਂ, ਦੂਜੀ ਉੱਤੋਂ ਉੱਠ ਹੁੰਦੀ, ਦੂਜੀ ਸ਼ਾਂਤ ਹੁੰਦੀ ਹੈ, ਤੀਜੀ ਉਸ ਤੋਂ ਅੱਗੇ ਆ ਜਾਂਦੀ। ਮੈਂ ਸੱਚੀ ਤੁਹਾਨੂੰ ਦੱਸਾਂ, ਅਸੀਂ ਸਾਰੇ ਜਿੱਥੋਂ ਚੱਲੇ ਸਾਂ ਕਿ ਇੰਨਾ ਕੁਝ ਆ ਜਾਏਗਾ, ਉਦੋਂ ਬਾਅਦ ਆਰਾਮ ਨਾਲ ਬਵਾਂਗੇ। ਸੱਚੀ ਦੱਸੋ ਆਰਾਮ ਸ਼ੁਰੂ ਹੋ ਗਿਆ? ਨਹੀਂ ਨਾ, ਕਿਉਂਕਿ ਉਹ ਲਹਿਰ ਜਿਹੜੀ ਉਹਨੇ ਟਿਕਣਾ ਨਹੀਂ। ਗੁਰੂ ਸਾਹਿਬ ਕਹਿੰਦੇ ਨੇ ਤੂੰ ਵੱਡੇ ਵੱਡੇ ਸ਼੍ਰੋਮਣੀ ਬੰਦੇ ਆਪਣੀਆਂ ਲਹਿਰਾਂ ਵਿੱਚ ਲਏ ਨੇ, ਉਹ ਤੇਰੀਆਂ ਲਹਿਰਾਂ ਵਿੱਚ ਕਲੋਲਾਂ ਕਰੀ ਜਾਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਉਹ ਕੀ ਕਰਦੇ ਪਏ। ਮਹਾਰਾਜ ਕਹਿੰਦੇ ਹੇ ਲੋਭਾ ਲੰਪਟ ਸੰਗ ਸਿਰਮੋਰ ਹੈ, ਅਨਕ ਲਹਿਰੀ ਕਲੋਲ ਤੇ। ਅੱਗੇ ਮਹਾਰਾਜ ਕਹਿੰਦੇ ਧਾਵੰਤ ਜੀਆ ਬਹੁ ਪ੍ਰਕਾਰੰ, ਅਸਲ 'ਚ ਜਿਹੜੇ ਜੀਵ ਨੇ ਤੇਰੇ ਵਿੱਚ ਫਸੇ ਹੋਏ ਅਨੇਕਾਂ ਤਰੀਕਿਆਂ ਨਾਲ ਧਾਵੰਤ ਦਰ ਤੇ ਭਟਕਦੇ ਪਏ ਨੇ, ਇਹਨੂੰ ਸਮਝ ਹੀ ਕੋਈ ਨਹੀਂ। ਲਾਲਚ ਕਈ ਤਰੀਕਿਆਂ ਨਾਲ ਉਹਨਾਂ ਨੂੰ ਭਟਕਾਇਆ ਹੋਇਆ ਹੈ। ਧਨਵੰਤ ਧਾਵੰਤ ਜੀਆਂ ਬਹੁ ਪ੍ਰਕਾਰ ਅਨਕ ਭਾਂਤ ਬਹੁ ਡੋਲ ਤੇ। ਤੂੰ ਇਹਨਾਂ ਹਾਵ ਭਾਵ ਕਰਨਾ, ਕੋਈ ਕਿੱਥੇ ਡੋਲ ਗਿਆ, ਕੋਈ ਕਿਤੇ ਡੋਲ ਗਿਆ, ਤੇਰਾ ਕੋਈ ਪਤਾ ਨਹੀਂ ਕਿਹੜੇ ਤਰੀਕੇ। ਅਨਕ ਭਾਂਤ ਦਾ ਅਰਥ ਆਪਾਂ ਕਰਾਂਗੇ ਅਨੇਕਾਂ ਤਰੀਕੇ, ਇੱਕ ਤਰੀਕਾ ਨਹੀਂ। ਚੇਤੇ ਰੱਖਿਓ, ਕੋਈ ਪੈਸੇ ਨਾਲ ਡੋਲ ਜਾਂਦਾ, ਕੋਈ ਹੁਸਨ ਨਾਲ ਡੋਲ ਜਾਂਦਾ, ਕੋਈ ਪਦਵੀ ਨਾਲ ਡੋਲ ਜਾਂਦਾ। ਕਿਸੇ ਬੰਦੇ ਦੇ ਸਿਰ ਤੇ ਮੌਤ ਦਾ ਡਰ ਦਿਓ ਤਾਂ ਬੰਦਾ ਡੋਲ ਜਾਂਦਾ, ਕਿਉਂਕਿ ਹੈ ਤਾਂ ਲਾਲਚੀ ਨੇ, ਜ਼ਿੰਦਗੀ ਦਾ ਲਾਲਚ, ਮੈਂ ਜਿੰਦਾ ਰਹਾਂ। ਇੱਥੇ ਹਜ਼ੂਰ ਸ਼ਬਦ ਵਰਤ ਰਹੇ ਨੇ, ਧਾਵੰਤ ਜੀਆਂ ਬਹੁ ਪ੍ਰਕਾਰੰਗ ਅਨਿਕ ਭਾਂਤ ਬਹੁ ਡੋਲ ਤੇ, ਅਨੇਕਾਂ ਤਰੀਕਿਆਂ ਨਾਲ ਜਿਹੜੇ ਤੇਰੇ ਵਿੱਚ ਫਸ ਗਏ ਉਹ ਡੋਲਦੇ ਪਏ ਆ। ਹੁਣ ਅਗਲੀ ਗੱਲ ਧਿਆਨ ਨਾਲ ਸੁਣਿਓ।
ਇਹ ਤੁਹਾਡਾ ਮੇਰਾ ਸਭ ਦਾ ਤਜਰਬਾ ਹੋਣਾ। ਜਿਸ ਥਾਂ ਤੇ ਲਾਲਚ ਆ ਗਏ ਨਾ, ਉੱਥੇ ਬੰਦਾ ਰਿਸ਼ਤੇ ਨੂੰ ਤਾਰ-ਤਾਰ ਕਰ ਦਿੰਦਾ। ਉਹਦੇ ਸਾਹਮਣੇ ਰਿਸ਼ਤੇ ਦੀ ਕੋਈ ਅਹਿਮੀਅਤ ਨਹੀਂ ਜੀ। ਉਸ ਰਿਸ਼ਤੇ ਵਿੱਚ ਉਹਦੀ ਮਾਂ ਹੋਵੇ, ਉਸ ਰਿਸ਼ਤੇ ਵਿੱਚ ਉਹਦਾ ਬਜ਼ੁਰਗ ਬਾਪੂ ਹੋਵੇ, ਉਸ ਰਿਸ਼ਤੇ ਵਿੱਚ ਭੈਣ ਹੋਵੇ, ਉਸ ਰਿਸ਼ਤੇ ਵਿੱਚ ਭਰਾ ਹੋਵੇ, ਉਸ ਰਿਸ਼ਤੇ ਵਿੱਚ ਪੁੱਤਰ ਧੀਆਂ ਹੋਣ, ਉਸ ਰਿਸ਼ਤੇ ਵਿੱਚ ਪਤੀ ਪਤਨੀ ਦਾ ਗੂੜਾ ਰਿਸ਼ਤਾ ਵੀ, ਜਿੱਥੇ ਲਾਲਚ ਆ ਜਾਏ ਪਿਆਰਿਓ, ਇਹ ਸਾਰੇ ਰਿਸ਼ਤਿਆਂ ਨੂੰ ਬਿਲਕੁਲ ਖਤਮ ਕਰ ਦਿੰਦਾ। ਅੱਗੇ ਮਹਾਰਾਜ ਕਹਿੰਦੇ ਨੇ ਨਚ ਮਿੱਤਰੰ। ਹੁਣ ਇੱਥੇ ਸ਼ਬਦ ਜਿਹੜਾ ਆਇਆ ਹੈ, ਇੱਕ ਪਾਠ ਪਹਿਲਾਂ ਗੁਰਮੁਖ ਕਰਾਉਂਦੇ ਸਨ, ਨੰਨਾ ਵੱਖਰਾ ਤੇ ਚੱਚਾ ਵੱਖਰਾ ਨਾ ਚ। ਹਾਂਜੀ, ਉਂਝ ਵੈਸੇ ਇਹਦਾ ਅਰਥ ਹੈ ਨਹੀਂ ਹੈ। ਪਾਠ ਇਕੱਠਾ ਵੀ ਕੀਤਾ, ਇੱਥੇ ਇਕੱਠਾ ਲਿਖਿਆ, ਉੱਚੇ ਵੀ ਦੇਖ ਰਹੇ ਹੋ। ਇੱਥੇ ਨੱਚ ਦਾ ਅਰਥ ਉਹ ਨੱਚਣਾ ਨਹੀਂ ਜਿਹੜਾ ਪੰਜਾਬੀ ਵਾਲਾ, ਉਂਝ ਜਿਹੜਾ ਚੱਚਾ ਸ਼ਬਦ ਹੈ, ਗੁਰਮੁਖ ਬੈਠਿਆ ਮਰਾਠੀ ਵਿੱਚ ਦੱਦੇ ਦੀ ਸਾਊਂਡ ਦਿੰਦਾ ਹੈ। ਵਾਹਿਗੁਰੂ, ਜਿਵੇਂ ਆਪਾਂ ਦੱਦਾ ਬੋਲਨੇ ਆ, ਇਹ ਮਰਾਠੀ ਵਿੱਚ ਇਹ ਚੱਚਾ ਦੱਦੇ ਦੇ ਰੂਪ ਵਿੱਚ। ਜਿਵੇਂ ਅਸੀਂ ਇੱਕ ਪਾਠ ਕਰਨੇ ਆ, ਮੈਂ ਚਲੋ ਇੱਕ ਪੰਜਾਬੀ ਚ ਕਹਿਣਾ, ਆਪਾਂ ਲਿਖਿਆ ਹੁੰਦਾ ਦੰਦਾਂ ਦਾ ਹਸਪਤਾਲ, ਦੰਦਾਂ ਦਾ ਹਸਪੀਟਲ। ਜਦੋਂ ਤੁਸੀਂ ਮਰਾਠੀ ਚ ਲਿਖੋਗੇ, ਉੱਥੇ ਲਿਖਿਆ ਹੋਵੇਗਾ ਦਾਤਾਂਚਾ ਹਸਪੀਟਲ। ਦਾਚਾਂਚਾ ਦਾ ਅਰਥ ਹੈ ਦੰਦਾਂ ਦਾ। ਗੁਰਬਾਣੀ ਵਿੱਚ ਮਰਾਠੀ ਸ਼ਬਦ ਬਹੁਤ ਵਰਤਿਆ। ਜਿਵੇਂ ਇੱਕ ਪਾਠ ਹੈ ਜੀ ਇਹ ਭਗਤ ਰਵਿਦਾਸ ਸਾਹਿਬ ਜੀ ਦਾ, ਸੰਤ ਤੁਜੀ ਤਨ ਸੰਗਤ ਪ੍ਰਾਨ, ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ। ਸੰਤ ਚੀ ਸੰਗਤ, ਸੰਤ ਚੀ ਸੰਗਤ, ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ, ਸੰਤ ਚੀ ਸੰਗਤ। ਹੁਣ ਜੇ ਮੈਂ ਪੰਜਾਬੀ ਚ ਬੋਲਾਂਗਾ, ਮੈਂ ਕਹਾਂਗਾ ਸੰਤ ਦੀ ਸੰਗਤ, ਉਹ ਮਰਾਠੀ ਦਾ ਸ਼ਬਦ ਚੀ ਦਾ ਅਰਥ ਹੈ ਦੀ। ਪਿੰਦੀ ਉਬਕਲੇ ਸੰਸਾਰਾ ਭ੍ਰਮ ਭਰਮ ਆਏ ਤੁਮ ਚੇ, ਤੇਰੇ ਦੁਆਰੇ ਤੇ ਆ ਗਏ। ਇਸੇ ਮੈਂ ਬੇਨਤੀ ਕਰਾਂਗਾ ਜੀ, ਇੱਥੇ ਜਿਹੜਾ ਸ਼ਬਦ ਇਹ ਵਾਰ-ਵਾਰ ਉਹਨਾਂ ਨਚ, ਇਹਦਾ ਅਰਥ ਹੈ ਨਹੀਂ, ਨਹੀਂ ਹੈ, ਨਾ ਹੈ। ਇਹਦਾ ਅਰਥ ਹੋ ਗਿਆ ਨਚ ਮਿੱਤਰੰ। ਹੇ ਲਾਲਚ, ਜਦੋਂ ਤੂੰ ਕਿਸੇ ਨੂੰ ਆਪਣੀਆਂ ਲਹਿਰਾਂ ਵਿੱਚ ਲੈ ਲੈਣਾ, ਭਾਵੇਂ ਪੱਗਾਂ ਵਟਾਈਆਂ ਹੋਣ, ਸਹੁੰਆਂ ਖਾਧੀਆਂ ਹੋਣ, ਅਸੀਂ ਮਿੱਤਰ ਹਾਂ, ਮਰ ਜਾਂਗੇ, ਇੱਕ ਦੂਜੇ ਦਾ ਸਾਥ ਨਹੀਂ ਛੱਡਾਂਗੇ, ਪਰ ਜਿੱਦਣ ਤੇਰਾ ਕੋਈ ਸਾਥ ਕਰਨ ਲੱਗ ਪਏ, ਉਦਣ ਮਿੱਤਰ ਵੀ ਮਿੱਤਰ ਦੀ ਪਰਵਾਹ ਨਹੀਂ ਕਰਦਾ।